ਪਰ ਇਹਨਾਂ ਨੇ ਸਾਡੇ ਸਵਾਲਾਂ ਦਾ ਕੋਈ ਵਧੀਆ ਜਵਾਬ ਨਹੀਂ ਦਿੱਤਾ, ਸਾਡੇ ਸਵਾਲਾਂ ਤੋਂ ਭੱਜਦੇ ਨਜ਼ਰ ਆਏ।
ਬੰਦ ਕਰੋ, ਬੰਦ ਕਰੋ। ਪਲਾਂਟ ਇਹ ਬੰਦ ਕਰੋ। ਬੰਦ ਕਰੋ, ਬੰਦ ਕਰੋ।
ਜਿੰਨਾ ਟਾਈਮ ਇਹ ਬਾਇਓਗੈਸ ਪਲਾਂਟ, ਜਿਸ ਦਾ ਸਾਡੇ ਪਿੰਡ ਨੂੰ ਕੋਈ ਫਾਇਦਾ ਨਹੀਂ, ਨਾ ਸਾਡੇ ਇਲਾਕੇ ਨੂੰ ਕੋਈ ਫਾਇਦਾ ਇਹਦਾ, ਇਸ ਨੂੰ ਅਸੀਂ ਨਹੀਂ ਚੱਲਣ ਦੇਵਾਂਗੇ। ਅਸੀਂ ਪਿੰਡ ਅਖਾੜੇ ਦੀ ਸਮੂਹ ਗ੍ਰਾਮ ਪੰਚਾਇਤ, NRI ਵੀਰ ਅਤੇ ਸਾਰੇ ਨਗਰ ਦੇ ਸਾਂਝੇ ਸਹਿਯੋਗ ਦੇ ਨਾਲ ਜੋ ਸਾਡੇ ਪਿੰਡ ਆਪਣੇ ਭੰਮੀਪੁਰ ਵਾਲੀ ਸੜਕ ਤੇ ਬਾਇਓਗੈਸ ਪਲਾਂਟ ਲੱਗ ਰਿਹਾ ਹੈ, ਇਸ ਦੇ ਵਿਰੋਧ ਦੇ ਵਿੱਚ ਇਸ ਨੂੰ ਪੂਰਨ ਤੌਰ ਤੇ ਬੰਦ ਕਰਨ ਦੇ ਲਈ ਪੱਕਾ ਧਰਨਾ ਅਣਮਿੱਥੇ ਸਮੇਂ ਲਈ ਜਾਰੀ ਕੀਤਾ ਹੈ, ਕਿਉਂਕਿ ਸਾਡੇ ਨਗਰ ਨੂੰ ਇਸ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਇੱਕ ਮਹੀਨਾ ਪਹਿਲਾਂ ਸਾਨੂੰ ਇਹਨਾਂ ਨੇ ਅਫਵਾਹਾਂ ਵਿੱਚ ਰੱਖਿਆ ਵੀ ਇੱਥੇ ਬਾਇਓਗੈਸ ਪਲਾਂਟ ਨਹੀਂ ਲੱਗਣਾ, ਇੱਥੇ ਸੈਲਰ ਲੱਗਣਾ ਵਾ। ਫਿਰ ਬਾਅਦ ਵਿੱਚ ਇਹ ਕਹਿਣ ਲੱਗ ਗਏ ਇੱਥੇ CNG ਦਾ ਪੰਪ ਲੱਗਣਾ। ਪਰ ਜਿਵੇਂ ਜਿਵੇਂ ਸਾਡੇ ਨਗਰ ਨੂੰ ਪਤਾ ਲੱਗਿਆ, ਸਾਰੇ ਨਗਰ ਦੇ ਏਕੇ ਦੇ ਨਾਲ ਅੱਜ ਅਸੀਂ ਇਹਨਾਂ ਨੂੰ ਪੁੱਛਣ ਲਈ ਆਏ, ਪਰ ਇਹਨਾਂ ਨੇ ਸਾਡੇ ਸਵਾਲਾਂ ਦਾ ਕੋਈ ਵਧੀਆ ਜਵਾਬ ਨਹੀਂ ਦਿੱਤਾ, ਸਾਡੇ ਸਵਾਲਾਂ ਤੋਂ ਭੱਜਦੇ ਨਜ਼ਰ ਆਏ। ਉਹਦੇ ਸਬੰਧ ਦੇ ਵਿੱਚ ਸਾਰੇ ਨਗਰ ਨੇ ਏਕਾ ਕਰਕੇ ਇੱਥੇ ਪੂਰਨ ਤੌਰ ਤੇ ਪੱਕਾ ਦਿਨ ਰਾਤ ਦਾ ਅਣਮਿੱਥੇ ਸਮੇਂ ਲਈ ਧਰਨਾ ਲਾਤਾ। ਇਸ ਦੇ ਵਿੱਚ ਸਾਰੇ ਨਗਰ ਨਿਵਾਸੀ, ਨਵੀਂ ਪੁਰਾਣੀ ਪੰਚਾਇਤ, NRI ਵੀਰ, ਸਾਰਿਆਂ ਦੇ ਸਾਂਝੇ ਸਹਿਯੋਗ ਨਾਲ ਇਹ ਧਰਨਾ ਲੱਗੂਗਾ। ਜਿੰਨਾ ਟਾਈਮ ਇਹ ਬਾਇਓਗੈਸ ਪਲਾਂਟ, ਜਿਸ ਦਾ ਸਾਡੇ ਪਿੰਡ ਨੂੰ ਕੋਈ ਫਾਇਦਾ ਨਹੀਂ, ਨਾ ਸਾਡੇ ਇਲਾਕੇ ਨੂੰ ਕੋਈ ਫਾਇਦਾ ਇਹਦਾ, ਇਸ ਨੂੰ ਅਸੀਂ ਨਹੀਂ ਚੱਲਣ ਦੇਵਾਂਗੇ। ਬਸ ਇਹੀ ਸਾਡੀਆਂ ਬੇਨਤੀ ਆ, ਮੀਡੀਆ ਵੀ ਸਾਡਾ ਸਾਥ ਦੇਵੇ ਤੇ ਉੱਪਰ ਵੱਡੇ ਅਫਸਰਾਂ ਦੀ ਨਿਗਾਹ ਦੇ ਵਿੱਚ ਇਹ ਸਾਡਾ ਜਿਹੜਾ ਮੈਸੇਜ ਆ ਪਹੁੰਚਦਾ ਕੀਤਾ ਜਾਵੇ। ਪੰਜਾਬ ਸਰਕਾਰ ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ। ਪਰ ਇਹਨਾਂ ਨੇ ਸਾਡੇ ਸਵਾਲਾਂ ਦਾ ਕੋਈ ਵਧੀਆ ਜਵਾਬ ਨਹੀਂ ਦਿੱਤਾ, ਸਾਡੇ ਸਵਾਲਾਂ ਤੋਂ ਭੱਜਦੇ ਨਜ਼ਰ ਆਏ।
ਬੰਦ ਕਰੋ, ਬੰਦ ਕਰੋ। ਪਲਾਂਟ ਇਹ ਬੰਦ ਕਰੋ। ਬੰਦ ਕਰੋ, ਬੰਦ ਕਰੋ।
ਜਿੰਨਾ ਟਾਈਮ ਇਹ ਬਾਇਓਗੈਸ ਪਲਾਂਟ, ਜਿਸ ਦਾ ਸਾਡੇ ਪਿੰਡ ਨੂੰ ਕੋਈ ਫਾਇਦਾ ਨਹੀਂ, ਨਾ ਸਾਡੇ ਇਲਾਕੇ ਨੂੰ ਕੋਈ ਫਾਇਦਾ ਇਹਦਾ, ਇਸ ਨੂੰ ਅਸੀਂ ਨਹੀਂ ਚੱਲਣ ਦੇਵਾਂਗੇ। ਅਸੀਂ ਪਿੰਡ ਅਖਾੜੇ ਦੀ ਸਮੂਹ ਗ੍ਰਾਮ ਪੰਚਾਇਤ, NRI ਵੀਰ ਅਤੇ ਸਾਰੇ ਨਗਰ ਦੇ ਸਾਂਝੇ ਸਹਿਯੋਗ ਦੇ ਨਾਲ ਜੋ ਸਾਡੇ ਪਿੰਡ ਆਪਣੇ ਭੰਮੀਪੁਰ ਵਾਲੀ ਸੜਕ ਤੇ ਬਾਇਓਗੈਸ ਪਲਾਂਟ ਲੱਗ ਰਿਹਾ ਹੈ, ਇਸ ਦੇ ਵਿਰੋਧ ਦੇ ਵਿੱਚ ਇਸ ਨੂੰ ਪੂਰਨ ਤੌਰ ਤੇ ਬੰਦ ਕਰਨ ਦੇ ਲਈ ਪੱਕਾ ਧਰਨਾ ਅਣਮਿੱਥੇ ਸਮੇਂ ਲਈ ਜਾਰੀ ਕੀਤਾ ਹੈ, ਕਿਉਂਕਿ ਸਾਡੇ ਨਗਰ ਨੂੰ ਇਸ ਦਾ ਬਹੁਤ ਜ਼ਿਆਦਾ ਨੁਕਸਾਨ ਹੈ।
ਇੱਕ ਮਹੀਨਾ ਪਹਿਲਾਂ ਸਾਨੂੰ ਇਹਨਾਂ ਨੇ ਅਫਵਾਹਾਂ ਵਿੱਚ ਰੱਖਿਆ ਵੀ ਇੱਥੇ ਬਾਇਓਗੈਸ ਪਲਾਂਟ ਨਹੀਂ ਲੱਗਣਾ, ਇੱਥੇ ਸੈਲਰ ਲੱਗਣਾ ਵਾ। ਫਿਰ ਬਾਅਦ ਵਿੱਚ ਇਹ ਕਹਿਣ ਲੱਗ ਗਏ ਇੱਥੇ CNG ਦਾ ਪੰਪ ਲੱਗਣਾ। ਪਰ ਜਿਵੇਂ ਜਿਵੇਂ ਸਾਡੇ ਨਗਰ ਨੂੰ ਪਤਾ ਲੱਗਿਆ, ਸਾਰੇ ਨਗਰ ਦੇ ਏਕੇ ਦੇ ਨਾਲ ਅੱਜ ਅਸੀਂ ਇਹਨਾਂ ਨੂੰ ਪੁੱਛਣ ਲਈ ਆਏ, ਪਰ ਇਹਨਾਂ ਨੇ ਸਾਡੇ ਸਵਾਲਾਂ ਦਾ ਕੋਈ ਵਧੀਆ ਜਵਾਬ ਨਹੀਂ ਦਿੱਤਾ, ਸਾਡੇ ਸਵਾਲਾਂ ਤੋਂ ਭੱਜਦੇ ਨਜ਼ਰ ਆਏ। ਉਹਦੇ ਸਬੰਧ ਦੇ ਵਿੱਚ ਸਾਰੇ ਨਗਰ ਨੇ ਏਕਾ ਕਰਕੇ ਇੱਥੇ ਪੂਰਨ ਤੌਰ ਤੇ ਪੱਕਾ ਦਿਨ ਰਾਤ ਦਾ ਅਣਮਿੱਥੇ ਸਮੇਂ ਲਈ ਧਰਨਾ ਲਾਤਾ। ਇਸ ਦੇ ਵਿੱਚ ਸਾਰੇ ਨਗਰ ਨਿਵਾਸੀ, ਨਵੀਂ ਪੁਰਾਣੀ ਪੰਚਾਇਤ, NRI ਵੀਰ, ਸਾਰਿਆਂ ਦੇ ਸਾਂਝੇ ਸਹਿਯੋਗ ਨਾਲ ਇਹ ਧਰਨਾ ਲੱਗੂਗਾ। ਜਿੰਨਾ ਟਾਈਮ ਇਹ ਬਾਇਓਗੈਸ ਪਲਾਂਟ, ਜਿਸ ਦਾ ਸਾਡੇ ਪਿੰਡ ਨੂੰ ਕੋਈ ਫਾਇਦਾ ਨਹੀਂ, ਨਾ ਸਾਡੇ ਇਲਾਕੇ ਨੂੰ ਕੋਈ ਫਾਇਦਾ ਇਹਦਾ, ਇਸ ਨੂੰ ਅਸੀਂ ਨਹੀਂ ਚੱਲਣ ਦੇਵਾਂਗੇ। ਬਸ ਇਹੀ ਸਾਡੀਆਂ ਬੇਨਤੀਆਂ, ਮੀਡੀਆ ਵੀ ਸਾਡਾ ਸਾਥ ਦੇਵੇ ਤੇ ਉੱਪਰ ਵੱਡੇ ਅਫਸਰਾਂ ਦੀ ਨਿਗਾਹ ਦੇ ਵਿੱਚ ਇਹ ਸਾਡਾ ਜਿਹੜਾ ਮੈਸੇਜ ਆ ਪਹੁੰਚਦਾ ਕੀਤਾ ਜਾਵੇ। ਪੰਜਾਬ ਸਰਕਾਰ ਮੁਰਦਾਬਾਦ! ਕਾਰਪੋਰੇਟ ਘਰਾਣੇ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਾਰਪੋਰੇਟ ਘਰਾਣੇ ਮੁਰਦਾਬਾਦ! ਕਾਰਪੋਰੇਟ ਘਰਾਣੇ ਮੁਰਦਾਬਾਦ!